ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਜੋ ਮੌਜੂਦਾ ਹਾਲਾਤ ਹੈ ਇਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ ਗੌਂਦ ਕਤਲ ਹੋ ਰਿਹਾ ਹੈ ਅੱਜ ਸਾਨੂੰ ਇਤਨਾ ਤਲਾਹ ਮਿਲੀ ਵੀ ਕੁਝ ਲਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਗਾਂ ਦਾ ਜਿਤਨਾ ਚਰਪੀ ਹੋ ਜਾਣਾ ਚੁੰਦੇ ਹੋ ਅੱਜ ਸਵੇਰੇ ਦੇ ਐਡਵੋਕੇਟ ਸਾਹਿਬ ਇੱਥੇ ਗੁਜੇ ਵਿੱਚੋਂ ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਆ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਫਾਫੇ ਚਰਬੀ ਨਾਲ ਭਰੇ ਹੋਏ ਆ ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਦਾ گاਉਂ ਦਾ ਸਿਰਿਆ ਨਾਲ ਕਿਸੇ ਨੇ ਰੱਸੀ ਪਾ ਕੇ گاਉਂ ਵਿੱਚ ਲਿਆ ਕੇ ਫਿਰ ਕਤਲ ਕੀਤਾ ਗਿਆ ਸੋਸਤੋ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਜੋ ਮੌਜੂਦਾ ਹਾਲਾਤ ਹੈ ਬਹੁਤ ਵੱਡੀ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ گاਉਂ ਕਤਲ ਹੋ ਰਿਹਾ ਇੱਥੇ ਤੋਂ ਉਹਦੇ ਤੱਕ ਹੀ ਹੋਣਾ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ ਉਹ ਵੀ ਮੁੱਕ ਤੇ ਆ ਰਹੇ ਆ ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਅਮਨ ਜਿਹੜਾ ਪਈ ਹਰਾਂ ਸੰਘਿਆ ਉਹ ਸਾਡੇ ਨਾਲੇ ਸ਼ਾਮਿਲ ਹੋਵੇ। ਇਹ ਸਾਡਾ ਥਾਣਾ ਜਨਾਲਾ ਦਾ ਏਰੀਆ ਹੈ ਜੀ ਗੁੱਜਾਪੀਰ ਬਾਈਪਾਸ ਪੈਂਦਾ ਹੈ ਜੀ ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇਤਨੇ ਤਲਾਹ ਮਿਲੀ ਵੀ ਕੁਝ ਲਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਗਾਂ ਦਾ ਜਿੰਨਾ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਆ ਜੀ ਅਸੀਂ ਇੱਥੇ ਵੈਟਰਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਾਂਗੇ ਸੋ ਸੋਸਤੋ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਜੋ ਮੌਜੂਦਾ ਹਾਲਾਤ ਆ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜਾ ਗਊ ਕਤਲ ਹੋ ਰਿਹਾ ਇੱਥੇ ਅੱਜ ਸਾਨੂੰ ਇੱਥੇ ਤਲਾਹ ਮਿਲੀ ਵੀ ਕੁਝ ਲਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਕੋਈ ਗਾਂ ਦਾ ਜਿਤਨਾ ਚਰਬੀ ਹੋ ਗਿਆ ਨਾ ਜੁੰਦੇ ਹੋ ਅੱਜ ਸਵੇਰੇ ਸਾਨੂੰ ਥੋੜੀ ਦੇਰ ਪਹਿਲਾਂ ਸਾਡੇ ਐਡਵੋਕੇਟ ਸਾਹਿਬ ਇੱਥੇ ਗੁਜੇਪੁਰ ਤੋਂ ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਆ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਫਾਫੇ ਚਰਬੀ ਨਾਲ ਭਰੀ ਹੋਈ ਆ ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਆ گاਉਂ ਦਾ ਸਿਰਿਆ ਨਾਲ ਕਿਸੇ ਨੇ ਰੱਸੀ ਪਾ ਕੇ گاਉਂ ਵਿੱਚ ਇਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਜੋ ਮੌਜੂਦਾ ਹਾਲਾਤ ਆ ਇੱਥੇ ਵੱਡੇ ਪੱਧਰ ਤੇ 2-4 ਥਾਵਾਂ ਤੇ ਜਿਹੜੇ ਆ ਗਾਉਂ ਕਤਲ ਹੋ ਰਹੇ ਆ ਤਾਂ ਉਹ ਉਹਦੇ ਤੈ ਤੈ ਹੀ ਹੋਣਾ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ ਉਹ ਵੀ ਮੁੱਕ ਤੇ ਆ ਰਹੇ ਆ ਤਾਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਅਮਨ ਜਿਹੜਾ ਪਾਈ ਜਾ ਰਿਹਾ ਸਾਜਿਆ ਉਹ ਸਾਡੇ ਨਾਲ ਹੀ ਸ਼ੇਰ ਹੋਵੇ ਤੇ ਸਾਡਾ ਥਾਣਾ ਜਨਾਲਾ ਦਾ ਏਰੀਆ ਹੈ ਜੀ ਗੁੱਜਾਪੀਰ ਬਾਈਪਾਸ ਵਜਦਾ ਹੈ ਜੀ ਇਹ ਨਵਾਂ ਬਾਈਪਾਸ ਬਣ ਰਿਹਾ ਹੈ ਅੱਜ ਸਾਨੂੰ ਇਤਨੇ ਤਲਾਹ ਮਿਲੀ ਵੀ ਕੁਝ ਲਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਗਾਂ ਦਾ ਜਿਤਨਾ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਆ ਜੀ ਅਸੀਂ ਇੱਥੇ ਵੈਟਰਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਾਂਗੇ